ਇਹ ਕੀ ਸਰਕਾਰ ਦਾ? ਕਿਉਂ ਨਹੀਂ ਇਹ ਸਾਡੇ ਸਾਨੂੰ ਸੱਦਦੀ? ਅੱਠ ਮੀਟਿੰਗਾਂ ਦੇ ਕੇ ਭਗਵੰਤ ਮਾਨ ਦੂਜੇ ਬੂਹੇ ਰਾਹੀਂ ਨਿਕਲ ਜਾਂਦਾ। ਇੱਕ ਪਾਰਲੀਮੈਂਟ ਦੇ ਬੰਦੇ ਨੂੰ ਪੰਜ ਕਰੋੜ ਰੁਪਈਆ ਸਾਲ ਦਾ ਮਿਲਦਾ, ਉਹਨੂੰ ਐਮਐਲਏ ਬਣਾ ਕੇ ਤੁਸੀਂ ਉਹਨੂੰ ਡੀਗ੍ਰੇਡ ਕੀਤਾ, ਨਾ ਕਿ ਅਪ ਕੀਤਾ ਉਹਨੂੰ। ਉਹਦੀ ਪੋਸਟ ਖਾਲੀ ਹੋਣ ਤੇ ਕੇਜਰੀਵਾਲ ਜਾਏਗਾ। ਅੱਜ ਪੰਜਾਬ ਨੂੰ ਸਾਰਾ ਹੀ ਦਿੱਲੀ ਖਾ ਰਿਹਾ। ਉਹ ਹਲੇ ਉਹਦੇ ਚਾਰ ਸਾਲ ਪਏ, ਉਹ ਵੀਹ ਕਰੋੜ ਰੁਪਈਆ ਵਰਤ ਸਕਦਾ ਸੀ, ਆਪਣੇ ਕੇਂਦਰ ਤੋਂ ਕੋਈ ਪ੍ਰੋਜੈਕਟ ਲਿਆ ਸਕਦਾ ਸੀ। ਅਹਿਮਦਾਬਾਦ ਇਹਦੇ ਬੋਰਡ ਲੱਗੇ ਨੇ, ਤਾਮਿਲਨਾਡੂ 'ਚ ਲੱਗੇ ਨੇ, ਦਿੱਲੀ ਏਅਰਪੋਰਟ ਲੱਗੇ ਨੇ। ਉਹਨਾਂ ਦਾ ਕੰਸਰਨ ਕੀ ਆ? ਇਹ ਫਾਲਤੂ ਖਰਚ ਜੋ ਕਰਦਾ।
ਇਹਨਾਂ ਨੇ ਪੈਨਸ਼ਨਰਾਂ ਦੀ ਕੋਈ ਮੰਗ ਨਹੀਂ ਮੰਨੀ, ਪੈਨਸ਼ਨਰਾਂ ਦਾ ਗੁਣਾਂਕ ਦੋ ਪੁਆਇੰਟ ਪੰਜ ਨੌ ਦਾ ਨਹੀਂ ਦਿੱਤਾ। ਸਾਰੇ ਜਿਹੜੇ ਵਾਅਦੇ ਕਰਕੇ ਸਰਕਾਰ ਆਈ ਸੀ, ਇੱਕ ਵੀ ਵਾਅਦਾ ਅਜੇ ਤੱਕ ਸਰਕਾਰ ਨੇ ਪੂਰਾ ਨਹੀਂ ਕੀਤਾ।
ਵੇਖੋ, ਜਿਹੜੇ ਦਿੱਲੀ ਤੋਂ ਕੇਜਰੀਵਾਲ ਉਹ ਤੋਂ ਹਾਰੇ ਹੋਏ ਨੇ, ਲੋਕਾਂ ਨੇ ਉੱਥੋਂ ਰਿਜੈਕਟ ਕਰਕੇ ਇੱਧਰ ਨੂੰ ਘਲਾਤਾ। ਹੁਣ ਕੇਜਰੀਵਾਲ ਚਾਹੁੰਦਾ ਵੀ ਮੇਰੇ ਕੋਲ ਕੋਈ ਥਾਂ ਹੈ ਨਹੀਂਗਾ।
ਮਾਰਚ ਕਰਾਂਗੇ ਤੇ ਸਰਕਾਰ ਦੀਆਂ ਨੀਤੀਆਂ ਦਾ ਲੋਕਾਂ 'ਚ ਜਾ ਕੇ ਅਸੀਂ ਜਿਹੜਾ ਉਹ ਭਾਂਡਾ ਭੰਨਾਂਗੇ।
ਅਜੇ ਤੱਕ ਮੁਲਾਜ਼ਮਾਂ ਦਾ, ਪੈਨਸ਼ਨਾਂ ਦਾ ਮਸਲਾ ਹੱਲ ਨਹੀਂ ਕੀਤਾ।
ਗੱਲਬਾਤ ਟੇਬਲ ਟਾਕ ਹੋਣੀ ਚਾਹੀਦੀ ਆ, ਮਸਲੇ ਹੱਲ ਹੋਣੇ ਚਾਹੀਦੇ ਆ। ਸਾਡੀ ਵੱਲੋਂ ਜੇ ਇਹਨਾਂ ਨੂੰ ਫਾਲਤੂ ਖਰਚ ਵਾਸਤੇ ਪੈਸੇ ਹੈਗੇ, ਸਾਡੇ ਵਾਸਤੇ ਕਿਉਂ ਨਹੀਂ ਪੈਸਾ ਹੈਗਾ?
ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਰੱਦ ਕੀਤੀਆਂ ਗਈਆਂ ਜਾਂ ਦਿੱਤੀਆਂ ਨਹੀਂ ਗਈਆਂ, ਉਹਨਾਂ ਦੇ ਖਿਲਾਫ ਅੱਜ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਬੋਲਿਆ ਹੋਇਆ ਹੈ। ਤੇ ਤਸਵੀਰਾਂ ਤੁਹਾਨੂੰ ਆਰਤੀ ਚੌਂਕ ਤੋਂ ਦਿਖਾ ਰਹੇ ਹਾਂ। ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਪੰਜਾਬ ਦੇ ਸੂਬਿਆਂ ਤੋਂ ਅਤੇ ਪਿੰਡਾਂ ਦੇ ਵਿੱਚੋਂ ਲੋਕ ਆਏ ਨੇ, ਇਕੱਠ ਕੀਤਾ ਹੋਇਆ ਵਾ। ਇਸ ਵਕਤ ਮੇਰੇ ਨਾਲ ਕਨਵੀਨਰ ਪ੍ਰਧਾਨ ਜੁੜ ਚੁੱਕੇ ਨੇ। ਹਾਲਾਂਕਿ ਦੇਖ ਸਕਦੇ ਹੋ ਕਿ ਇੱਥੋਂ ਦੀ ਆ, ਮੰਤਰੀ ਵੀ ਜਾ ਰਹੇ ਨੇ, ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆ, ਮਾਤਾ ਜੀ ਵੀ ਇੱਥੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਮੁਲਾਜ਼ਮਾਂ ਨੂੰ ਅਣਦੇਖਾ ਜਿਹੜਾ ਕੀ ਹੈ ਕੀਤਾ ਜਾ ਰਿਹਾ ਵਾ। ਹਾਲਾਂਕਿ ਹੁਣ ਗੱਲਬਾਤ ਕਰਾਂਗੇ। ਕੀ ਨਾਮ ਆ ਤੁਹਾਡਾ?
ਮੈਂ ਬਾਜ ਸਿੰਘ ਖਹਿਰਾ, ਕਨਵੀਨਰ ਮੁਲਾਜ਼ਮ ਐਂਡ ਪੈਨਸ਼ਨ ਸਾਂਝਾ ਫਰੰਟ ਪੰਜਾਬ।
ਕੀ ਕਾਰਨ ਹੈ ਇੱਥੇ ਧਰਨਾ ਲਾਉਣ ਦਾ? ਕਿੰਨੀ ਕੁ ਦੇਰ ਹੋ ਗਈ ਪੈਨਸ਼ਨਾਂ ਨਹੀਂ ਮਿਲੀਆਂ?
ਵੇਖੋ ਜੀ, ਜਿਹੜਾ ਅੱਜ ਧਰਨਾ ਹੀ ਲਾਇਆ ਇੱਥੇ ਆ ਕੇ, ਕਿਉਂਕਿ ਜਦੋਂ ਦੀ ਸਰਕਾਰ ਬਣੀ ਆ, ਇਹ ਤਿੰਨ ਸਾਢੇ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਚੱਲੇ ਆ, ਇਹ ਮਾਂ ਇਹ ਜੇ ਮੁੱਖ ਮੰਤਰੀ ਜੀ ਨੇ ਇੱਕ ਵੀ ਮੀਟਿੰਗ ਅਜੇ ਤੱਕ ਮੁਲਾਜ਼ਮਾਂ ਦੇ ਪੈਨਸ਼ਨਾਂ ਨਹੀਂ ਕੀਤੀ। ਤੇ ਸਾਡੇ ਬਜ਼ੁਰਗ ਪੈਨਸ਼ਨਰ ਜਿਹੜੇ ਕਿੰਨੀ ਵੱਡੀ ਵੱਡੀ ਉਮਰ ਦੇ ਵਿੱਚ, ਕਿੰਨੀ ਬਜ਼ੁਰਗ ਉਮਰ ਦੇ ਵਿੱਚ ਤੁਹਾਡੇ ਸਾਹਮਣੇ ਗਰਮੀ 'ਚ ਬੈਠੇ ਆ, ਇਹਨਾਂ ਨੇ ਪੈਨਸ਼ਨਰਾਂ ਦੀ ਕੋਈ ਮੰਗ ਨਹੀਂ ਮੰਨੀ। ਪੈਨਸ਼ਨਰਾਂ ਦਾ ਗੁਣਾਂਕ ਦੋ ਪੁਆਇੰਟ ਪੰਜ ਨੌ ਦਾ ਨਹੀਂ ਦਿੱਤਾ। ਸਾਰੇ ਜਿਹੜੇ ਵਾਅਦੇ ਕਰਕੇ ਸਰਕਾਰ ਆਈ ਸੀ, ਇੱਕ ਵੀ ਵਾਅਦਾ ਅਜੇ ਤੱਕ ਸਰਕਾਰ ਨੇ ਪੂਰਾ ਨਹੀਂ ਕੀਤਾ। ਇਹ ਮੁੱਖ ਮੰਤਰੀ ਜੀ ਮੀਟਿੰਗਾਂ ਦੇ ਕੇ, ਕਦੀ ਇਹੋ ਜਿਹੀ ਨਹੀਂ ਹੋਇਆ ਕਿ ਮੁੱਖ ਮੰਤਰੀ ਮੀਟਿੰਗਾਂ ਦੇ ਕੇ ਭੱਜਣ। ਇਹਨਾਂ ਨੇ ਮੀਟਿੰਗਾਂ ਦਿੱਤੀਆਂ ਸਾਨੂੰ, ਪਰ ਕੋਈ ਮੀਟਿੰਗ ਨਹੀਂ ਕੀਤੀ। ਹਰ ਮੀਟਿੰਗ ਦੇ ਉੱਤੋਂ ਭੱਜਦੇ ਰਹੇ ਆ। ਸਾਡੀ ਵਿੱਤ ਮੰਤਰੀ ਨੇ ਇੱਕ ਦੋ ਮੀਟਿੰਗਾਂ ਹੋਈਆਂ, ਉਹ ਵੀ ਲਾਰੇ ਲੂਰੇ ਲਾ ਕੇ ਛੱਡ ਦਿੰਦੇ ਰਹੇ ਆ। ਸੋ ਦੁਖੀ ਆ ਮੁਲਾਜ਼ਮ। ਡੀਏ ਸਾਡਾ ਸਰਕਾਰ ਨਹੀਂ ਦੇ ਰਹੀ, ਬਕਾਇਆ ਸਾਡਾ ਸਰਕਾਰ ਨਹੀਂ ਦੇ ਰਹੀ। ਸਾਡੀਆਂ ਆਂਗਣਵਾੜੀ, mid day meal, ASHA worker, outsource ਵਾਲੇ ਸਾਡੇ ਮੁਲਾਜ਼ਮ ਨਿਗੂਣੀਆਂ ਤਨਖਾਹਾਂ ਲੈ ਕੇ ਕੰਮ ਕਰ ਰਹੇ ਆ। ਸੋ ਇਸ ਕਰਕੇ ਹੁਣ ਸਾਰੇ ਮੁਲਾਜ਼ਮਾਂ ਦੇ ਵਿੱਚ ਜਿਹੜਾ ਉਹ ਚਾਹੇ ਕੱਚੇ ਆ, ਚਾਹੇ ਪੱਕੇ ਆ, ਚਾਹੇ ਪੈਨਸ਼ਨਰ ਆ, ਉਹਨਾਂ ਦੇ ਵਿੱਚ ਜਿਹੜਾ ਗੁੱਸਾ ਭਰਿਆ ਪਿਆ ਵਾ, ਉਹ ਗੁੱਸੇ ਦਾ ਲਾਵਾ ਅੱਜ ਇੱਥੇ ਫੁੱਟਿਆ ਵਾ। ਸੋ ਇਸ ਕਰਕੇ ਇਹ ਤੋਂ ਬਾਅਦ ਅਸੀਂ ਹੁਣ ਜਿਹੜਾ ਇਹ ਜਿਹੜਾ ਹਲਕਾ ਵਾ, ਇਹਦੇ ਵਿੱਚ ਝੰਡਾ ਮਾਰਚ ਕਰਾਂਗੇ ਤੇ ਸਰਕਾਰ ਦੀਆਂ ਨੀਤੀਆਂ ਦਾ ਜਿਹੜਾ ਭਾਂਡਾ ਵਾ ਉਹ ਲੋਕਾਂ ਦੇ ਵਿੱਚ ਭੰਨਾਂਗੇ ਕਿ ਇਹ ਸਰਕਾਰ ਜਿਹੜੀ ਆ ਇਹ ਵਾਅਦਿਆਂ ਤੋਂ ਮੁੱਕਰੀ ਸਰਕਾਰ ਆ। ਇਹ ਸਰਕਾਰ ਜਿਹੜੀ ਆ, ਜਿਹੜੀ ਕਹਿੰਦੀ ਸੀ ਕਿ ਅਸੀਂ ਇਹ ਸਰਕਾਰ ਸੱਥਾਂ 'ਚ ਚੱਲੂਗੀ, ਅੱਜ ਸਾਨੂੰ ਮੁੱਖ ਮੰਤਰੀ ਜੀ ਦੇ ਦਰਸ਼ਨ ਕੀ, ਉਹਨਾਂ ਦੇ ਆਪਾਂ ਉਹਨਾਂ ਦੇ ਦਫ਼ਤਰ ਤੱਕ ਵੀ ਨਹੀਂ ਪਹੁੰਚ ਸਕਦੇ, ਆਪਾਂ ਉਹਨਾਂ ਦਾ ਦਫ਼ਤਰ ਵੀ ਨਹੀਂ ਵੇਖ ਸਕਦੇ, ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਸੱਥਾਂ 'ਚ ਚੱਲੂਗੀ। ਸੋ ਇਹ ਆਮ ਦੇ ਤੋਂ ਬਹੁਤ ਖਾਸ ਖਾਸ ਸਰਕਾਰ ਬਣ ਗਈ ਆ। ਸੋ ਸਾਡਾ ਜੋ, ਕਿਉਂਕਿ ਸਰਕਾਰ ਨੇ ਜੋ ਸਾਡੇ ਨਾਲ ਸਾਢੇ ਤਿੰਨ ਸਾਲ ਚਾਰ ਸਾਲ ਕੀਤਾ, ਉਹਦਾ ਅਸੀਂ ਭਾਂਡਾ ਭੰਨਾਂਗੇ ਲੋਕਾਂ ਦੇ ਜਾ ਕੇ, ਪਰ ਅੱਗੇ ਵੀ ਨਹੀਂ ਬੈਠਾਂਗੇ। ਇਹ ਜੋ ਸਾਡਾ ਇੰਨੇ ਬਜ਼ੁਰਗ ਸਾਡੇ ਪੈਨਸ਼ਨਰ ਆ, ਇਹ ਸਾਡੇ ਮੁਲਾਜ਼ਮ ਜਿਹੜੇ ਆ, ਜਿਹੜੇ ਸੜਕਾਂ ਤੇ ਰੁਲ ਰਹੇ ਆ, ਅਗਲੀ ਸਤਾਈ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਦੱਸਾਂਗੇ ਕਿ ਗਲਤੀ ਨਾ ਕਰ ਲਿਓ, ਜਿਵੇਂ ਪਹਿਲਾਂ ਗਲਤੀ ਤੁਸੀਂ ਕੀਤੀ ਆ, ਸੋ ਇਸ ਕਰਕੇ ਹੁਣ ਦੁਬਾਰਾ ਗਲਤੀ ਨਾ ਕਰਿਓ, ਕਿਉਂਕਿ ਪੰਜਾਬ ਦੇ ਵਿੱਚ ਤੁਹਾਡੇ ਸਾਹਮਣੇ ਹੀ ਆ ਕਿੰਨਾ ਕਰਜ਼ਾ ਸਰਕਾਰ ਕਰਜ਼ਾ ਲੈ ਕੇ ਤਨਖਾਹਾਂ ਦੇ ਰਹੀ ਆ। ਸਰਕਾਰੀ ਬੱਸਾਂ ਦੇ ਟਾਇਰ ਨਹੀਂ ਹੈਗੇ, ਕਿੰਨੀ ਮਾੜੀ ਹਾਲਾਤ ਆ, ਤਨਖਾਹਾਂ ਨਹੀਂ ਮਿਲ ਰਹੀਆਂ। ਹਰ ਵਰਗ ਲੋਕ ਵੀ ਬੜੇ ਦੁਖੀ ਆ। ਇਹ ਨਹੀਂ ਕਿ ਆਪਾਂ ਇਕੱਲੇ ਮੁਲਾਜ਼ਮਾਂ ਦੀ ਗੱਲ ਕਰ ਰਹੇ ਹਾਂ, ਜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਵੀ ਕੋਈ ਵਾਅਦਾ ਨਹੀਂ ਪੂਰਾ ਕੀਤਾ ਸਰਕਾਰ ਨੇ। ਸੋ ਇਸ ਕਰਕੇ ਅੱਜ ਅਸੀਂ ਸਰਕਾਰ ਦਾ ਭਾਂਡਾ ਭੰਨਣ ਲਈ, ਜਿਵੇਂ ਕਿ ਕਾਫੀ ਦਿਨਾਂ ਤੋਂ ਸਾਡੇ ਪੁਰਾਣੀ ਪੈਨਸ਼ਨ ਬਹਾਲੀ ਵਾਲੇ ਸਾਥੀ ਸੀ, ਮੁਲਾਜ਼ਮ ਕੱਚੇ ਜਿਹੜੇ ਸਾਡੇ ਸਾਥੀ ਆ, ਆਊਟਸੋਰਸ ਵਾਲੇ ਸਾਥੀ ਆ, ਉਹ ਸਰਕਾਰ ਦਾ ਭਾਂਡਾ ਇੱਥੇ ਹਲਕੇ 'ਚ ਭੰਨ ਰਹੇ ਆ। ਸੋ ਇਸ ਕਰਕੇ ਅਸੀਂ ਵੀ ਅੱਜ ਜਿਹੜਾ ਉਹ ਇਸ ਹਲਕੇ ਦੇ ਵਿੱਚ ਜਿੱਥੋਂ ਤੱਕ ਸਾਡੀ ਸਾਡਾ ਫੈਸਲਾ ਹੋਊਗਾ ਮਾਰਚ ਕਰਾਂਗੇ ਤੇ ਸਰਕਾਰ ਦੀਆਂ ਨੀਤੀਆਂ ਦਾ ਲੋਕਾਂ 'ਚ ਜਾ ਕੇ ਅਸੀਂ ਜਿਹੜਾ ਉਹ ਭਾਂਡਾ ਭੰਨਾਂਗੇ। ਸੋ ਇਸ ਕਰਕੇ ਕਿਉਂਕਿ ਵੇਖੋ ਅਜੇ ਤੱਕ ਇਸ ਤਰ੍ਹਾਂ ਨਹੀਂ ਹੋਇਆ ਕਿ ਦੋ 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 ਧਿਰਾਂ ਤੋਂ ਸਰਕਾਰ ਚੱਲ ਰਹੀ ਹੈ। ਕੁਝ ਦਿੱਲੀ ਦੀਆਂ ਟੀਮਾਂ ਇੱਥੇ ਬੈਠੀਆਂ ਆ ਕੇ ਉਹ ਸਰਕਾਰ ਚਲਾ ਰਹੀਆਂ। ਜੇ ਅਸੀਂ ਗੱਲ ਕਰਦੇ ਹਾਂ, ਉਹ ਕਹਿੰਦੇ ਮੁਲਾਜ਼ਮਾਂ ਦੇ ਗੱਲ ਨਹੀਂ ਕਰਨੀ, ਤੁਸੀਂ ਮੁਲਾਜ਼ਮ ਜਥੇਬੰਦੀਆਂ ਨਾਲ ਗੱਲ ਨਹੀਂ ਕਰਨੀ। ਸੋ ਅੱਜ ਉਹਨਾਂ ਨੂੰ ਪਤਾ ਲੱਗੂਗਾ ਮਾਨਯੋਗ ਮੁੱਖ ਮੰਤਰੀ ਜੀ ਨੂੰ ਕਿ ਜੇ ਇਹਨਾਂ ਨਾਲ ਗੱਲ ਨਹੀਂ ਕਰਾਂਗੇ ਤਾਂ ਇਹ ਕਾਫਲੇ ਵੱਧਦੇ ਜਾਣਗੇ, ਇਹ ਕਾਫਲੇ ਹੋਰ ਵਧਣਗੇ, ਤਾਂ ਇਹਨਾਂ ਨੂੰ ਅਸੀਂ ਪਿੰਡਾਂ 'ਚੋਂ ਵੜਨਾ ਜਿਹੜਾ ਉਹ ਵੜਨਾ ਮੁਸ਼ਕਲ ਹੋ ਜਾਊਗਾ। ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ ਅਸੀਂ। ਹਰ ਹਰ ਪਿੰਡ ਦੇ ਵਿੱਚ ਜਾ ਕੇ, ਹਰ ਸ਼ਹਿਰ ਦੇ ਵਿੱਚ ਜਾ ਕੇ ਇਹਨਾਂ ਦੇ ਨੀਤੀਆਂ ਦਾ ਭਾਂਡਾ ਭੰਨਾਂਗੇ ਜੇ ਸਰਕਾਰ ਬਾਜ ਨਾ ਆਈ। ਸੋ ਇਹ ਸਾਡਾ ਅੱਜ ਦਾ ਜੋ ਧਰਨਾ ਉਹਦਾ ਪ੍ਰੋਗਰਾਮ।
ਪ੍ਰਧਾਨ ਜੀ, ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਸੁਖਦੇਵ ਜੀ, ਵੱਡੇ ਵੱਡੇ ਦਾਅਵੇ ਕੀਤੇ ਗਏ ਆ ਸਰਕਾਰ ਬਣਨ ਤੋਂ, ਸੱਤਾ ਆਉਣ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਹਰ ਇੱਕ ਨੂੰ ਨੌਕਰੀ ਮਿਲੇਗੀ, ਹਰ ਇੱਕ ਨੂੰ ਪੈਨਸ਼ਨ ਮਿਲੇਗੀ, ਹਰ ਇੱਕ ਮੁਲਾ ਉਹ ਹਰ ਇੱਕ ਮੁਲਾਜ਼ਮ ਨੂੰ ਇੱਜ਼ਤ ਮਿਲੇਗੀ। ਕਿੰਨੀ ਕੁ ਇੱਜ਼ਤ ਮਿਲ ਰਹੀ ਹੈ, ਕਿੰਨੀ ਕੁ ਪੈਨਸ਼ਨਾਂ ਮਿਲ ਰਹੀਆਂ ਨੇ, ਕੀ ਕੀ ਸਰਕਾਰ ਦੇ ਜਿਹੜੇ ਵਾਅਦੇ ਸੀ, ਕੀ ਕੀ ਸਰਕਾਰ ਆਪਣੇ ਖਰੇ ਵਾਅਦਿਆਂ ਤੇ ਉਤਰੀ ਹੈ, ਦੱਸੋ ਜਰਾ।
ਇਹ ਸਰਕਾਰ ਜਦੋਂ ਦੀ ਹੋਂਦ ਦੇ ਵਿੱਚ ਆਈ ਆ, ਪਹਿਲਾਂ ਇਹਨਾਂ ਨੇ ਲਾਰਿਆਂ ਵਿੱਚ ਰੱਖਿਆ ਕਿ ਸਾਨੂੰ ਛੇ ਮਹੀਨੇ ਨਹੀਂ ਹੋਏ, ਛੇ ਮਹੀਨੇ ਵੀ ਹੋ ਗਏ, ਫਿਰ ਸਾਲ ਹੋ ਗਿਆ, ਫਿਰ ਡੇਢ ਸਾਲ ਹੋ ਗਿਆ, ਦੋ ਸਾਲ ਹੋ ਗਿਆ, ਤਿੰਨ ਸਾਲ ਹੋ ਗਏ ਆ, ਅਜੇ ਤੱਕ ਮੁਲਾਜ਼ਮਾਂ ਦਾ, ਪੈਨਸ਼ਨਾਂ ਦਾ ਮਸਲਾ ਹੱਲ ਨਹੀਂ ਕੀਤਾ। ਇਹਨਾਂ ਦੇ ਜਿਹੜੇ ਥੱਲੇ ਚਹੇਤੇ ਨੇ, ਉਹ ਮੀਟਿੰਗਾਂ ਦੇ ਕੇ ਉਹਨਾਂ ਦੇ ਸੈਕਟਰੀ ਟਾਲ ਮਟੋਲੇ ਕਰਕੇ ਭੱਜ ਜਾਂਦੇ ਨੇ, ਜਦ ਕਿ ਜਿਹੜਾ ਕੋਈ ਸਿੱਟਾ ਨਹੀਂ ਨਿਕਲਦਾ ਹੈਗਾ। ਇਸ ਕਰਕੇ ਸਾਡੇ ਜਿਹੜੇ ਪੈਨਸ਼ਨ ਮੌਜੂਦਾ ਮੁਲਾਜ਼ਮ ਨੇ ਰੋਹ ਦੇ ਵਿੱਚ ਆ ਗਿਆ, ਜਿੱਦੇ ਲੁਧਿਆਣੇ ਵਿੱਚ ਧਰਨਾ ਲਾਇਆ ਜਾ ਰਿਹਾ, ਕਿਉਂਕਿ ਇਹ ਸਰਕਾਰ ਜਦੋਂ ਦੀ ਆਈ ਆ, ਨਾ ਮੁਲਾਜ਼ਮਾਂ ਨੂੰ, ਨਾ ਕਿਸਾਨਾਂ ਨੂੰ, ਨਾ ਮਜ਼ਦੂਰਾਂ ਨੂੰ, ਨਾ ਨੌਕਰੀਆਂ, ਨਾ ਕੁਝ ਹੋਰ।
ਨਹੀਂ ਚਾਚਾ ਜੀ, ਮੈਂ ਆ ਗਿਆ ਚੌਂਕ ਆਇਆ, ਮੈਂ ਤੁਹਾਡੇ ਕੋਲ ਆ ਰਿਹਾ। ਮੈਂ ਮੈਂ ਕਿਹਾ ਮੈਂ ਆ ਰਿਹਾ, ਤੁਹਾਡੇ ਕੋਲ ਆ ਰਿਹਾ।
ਇਸ ਕਰਕੇ ਇਹ ਆਪਣੇ ਚਹੇਤਿਆਂ ਨੂੰ ਕੁਝ ਕਰ ਰਹੀ ਆ। ਦਿੱਲੀ ਦੇ ਚਹੇਤੇ ਲਿਆ ਕੇ ਪੰਜਾਬ ਸਰਕਾਰ ਨੇ ਆਪ ਸੀਟਾਂ ਤੇ ਪ੍ਰਭਾਵ ਦਿੱਤੇ ਆ, ਜਿਹੜੇ ਸਾਡੇ ਪੰਜਾਬ ਦੇ ਲੋਕਾਂ ਦੀ ਗੱਲ ਨਹੀਂ ਸੁਣਦੇ ਹੈਗੇ। ਇਸ ਕਰਕੇ ਜਿਹੜੇ ਥਾਂ ਥਾਂ ਤੇ ਧਰਨੇ, ਮੁਜ਼ਾਹਰੇ, ਰੈਲੀਆਂ ਹੋ ਰਹੀਆਂ ਨੇ, ਹੁਣ ਬਜਾਏ ਬਾਜ਼ਾਰ ਦੇ ਵਿੱਚ ਵੀ ਰੈਲੀ ਕੱਢੀ ਜਾਵੇਗੀ। ਇਸ ਕਰਕੇ ਸਾਂਝੇ ਮੋਰਚੇ ਵੱਲੋਂ ਫੈਸਲਾ ਲਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਵੱਧ ਚੜ੍ਹ ਕੇ ਜਿਹੜੇ ਪ੍ਰੋਗਰਾਮ ਕੀਤੇ ਜਾਣਗੇ ਅਤੇ ਸਰਕਾਰ ਨੂੰ ਨੱਥ ਪਾਈ ਜਾਵੇਗੀ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ।
ਅੱਛਾ, ਕੀ ਨਾਮ ਹੈ ਤੁਹਾਡਾ?
ਅਜੀਤ ਸਿੰਘ ਫਤਿਹਚੱਕ।
ਅੱਛਾ, ਕਿਹਾ ਜਾਂਦਾ ਹੈ ਕਿ ਅ, ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਤੇ ਲੋਕਾਂ ਦੇ ਵੱਲੋਂ ਵੀ ਕਿ ਦਿੱਲੀ ਦੇ ਆਕਾ ਇੱਥੇ ਆ ਕੇ ਲ- ਰੱਖਤੇ ਨੇ, ਕਿ ਪੰਜਾਬ ਦੇ ਤੁਸੀਂ ਹੋਰ ਬਜ਼ੁਰਗ, ਹੋਰ ਨੌਜਵਾਨ ਕਿ ਝਾੜੂ ਪੋਚਾ ਲਾਣਗੇ ਹੁਣ?
ਵੇਖੋ, ਜਿਹੜੇ ਦਿੱਲੀ ਤੋਂ ਕੇਜਰੀਵਾਲ ਉਥੋਂ ਹਾਰੇ ਹੋਏ ਨੇ, ਲੋਕਾਂ ਨੇ ਉੱਥੋਂ ਰਿਜੈਕਟ ਕਰਕੇ ਇੱਧਰ ਨੂੰ ਘਲਾਤਾ। ਹੁਣ ਕੇਜਰੀਵਾਲ ਚਾਹੁੰਦਾ ਵੀ ਮੇਰੇ ਕੋਲ ਕੋਈ ਥਾਂ ਹੈ ਨਹੀਂਗਾ। ਇੱਕ ਪਾਰਲੀਮੈਂਟ ਦੇ ਬੰਦੇ ਨੂੰ ਪੰਜ ਕਰੋੜ ਰੁਪਈਆ ਸਾਲ ਦਾ ਮਿਲਦਾ, ਉਹ ਹਲੇ ਉਹਦੇ ਚਾਰ ਸਾਲ ਪਏ, ਉਹ ਵੀਹ ਕਰੋੜ ਰੁਪਈਆ ਵਰਤ ਸਕਦਾ ਸੀ, ਆਪਣੇ ਕੇਂਦਰ ਤੋਂ ਕੋਈ ਪ੍ਰੋਜੈਕਟ ਲਿਆ ਸਕਦਾ ਸੀ। ਉਹਨੂੰ ਐਮਐਲਏ ਬਣਾ ਕੇ ਤੁਸੀਂ ਉਹਨੂੰ ਡੀਗ੍ਰੇਡ ਕੀਤਾ, ਨਾ ਕਿ ਅਪ ਕੀਤਾ ਉਹਨੂੰ। ਉਹਦੀ ਪੋਸਟ ਖਾਲੀ ਹੋਣ ਤੇ ਕੇਜਰੀਵਾਲ ਜਾਏਗਾ। ਅੱਜ ਪੰਜਾਬ ਨੂੰ ਸਾਰਾ ਹੀ ਦਿੱਲੀ ਖਾ ਰਿਹਾ। ਅਸੀਂ ਮੁਲਾਜ਼ਮ ਪੈਨਸ਼ਨਰ ਆ, ਸਾਨੂੰ ਘਰ ਦੇ ਬਿਨਾਂ ਡਰਾਈਵਰ ਤੋਂ ਬਾਹਰ ਨਹੀਂ ਜਾਣ ਦਿੰਦੇ। ਅਸੀਂ ਤਰਨਤਾਰਨ ਤੋਂ ਬਾਰਡਰ ਤੋਂ ਚੱਲ ਕੇ ਇੱਥੇ ਪੰਜਾਹ ਬੰਦੇ ਆਏ ਆ। ਕਾਹਦੇ ਵਾਸਤੇ ਆਏ ਆ? ਸਾਨੂੰ ਸਾਡੇ ਕੋਲ ਜਾ ਜਾ ਕੇ ਨਾ ਵਾਅਦੇ ਕੀਤੇ। ਸਾਡੀਆਂ ਮੰਗਾਂ ਹੀ ਦੋ ਤਿੰਨ ਨੇ। ਅਸੀਂ ਇਲਾਜ ਕੋਲੋਂ ਰੁਲਣ ਡਏ ਆ। ਇਹ ਆਂਦੇ ਹੀ ਕੈਸ਼ਲੈਸ ਦੇਵਾਂਗੇ ਪੰਜ ਲੱਖ, ਦੋ ਪੁਆਇੰਟ ਨੌਂ ਪੇ ਕਮਿਸ਼ਨ ਨੇ ਰਿਕਮੈਂਡ ਕੀਤਾ। ਇਹ ਸਾਡੇ
ਪਰ ਪਰ ਤੁਸੀਂ ਕਹਿ ਰਹੇ ਹੋ ਕੈਸ਼ ਲਾਵਾਂਗੇ ਪੰਜ ਲੱਖ, ਹਨਾ?
ਹਾਂਜੀ,
ਪੰਜਾਬ ਸਰਕਾਰ ਤਾਂ ਅ, ਜਿਹੜਾ ਪੰਜਾਬ ਹੈ ਉਹ ਤਾਂ ਪਹਿਲੇ ਹੀ ਕਰਜ਼ੇ ਡੁੱਬਿਆ ਹੈ, ਉਹ ਤਾਂ ਪਹਿਲੇ ਹੀ ਮੁਮਤਾਜ ਆ ਕਰਜ਼ੇ ਦਾ। ਕਰਜ਼ਾ ਕਿੱਥੋਂ ਚੁਕਾਓਗੇ? ਕਰਜ਼ੇ ਚੁਕਾਓਗੇ, ਤੁਹਾਡੇ ਪੈਨਸ਼ਨ ਦਊਗੇ?
ਵੇਖੋ, ਇਹ ਤਾਂ ਜਦੋਂ ਆਪਾਂ ਘਰ ਚਲਾਉਨੇ ਆ, ਇਹ ਤੇ ਮੁਖੀ ਦਾ ਫਰਜ਼ ਬਣਦਾ ਉਹ ਇਧਰੋਂ ਕਰੇ, ਉਧਰੋਂ ਕਰੇ, ਆਪਣੇ ਪਰਿਵਾਰ ਦੀਆਂ ਸਹੂਲਤਾਂ ਨੂੰ ਉਹ ਪੂਰਾ ਕਰੇ।
ਹਾਂ ਹਾਂ ਹਾਂ।
ਇਹ ਕਰਜ਼ਾ ਆਪਣੇ ਵਾਸਤੇ, ਅੰਮ੍ਰਿਤਸਰ ਏਅਰਪੋਰਟ ਤੇ ਚੱਲ ਜਾਓ, ਅੱਠ ਕਰੋੜ ਰੁਪਇਆ ਸਾਲਾਨਾ ਇਹ ਕਿਰਾਇਆ ਦੇਣ ਦੇ, ਉਹ ਤੇਤੀ ਬੋਰਡ ਲੱਗੇ ਨੇ। ਅਹਿਮਦਾਬਾਦ ਇਹਦੇ ਬੋਰਡ ਲੱਗੇ ਨੇ, ਤਾਮਿਲਨਾਡੂ 'ਚ ਲੱਗੇ ਨੇ, ਦਿੱਲੀ ਏਅਰਪੋਰਟ ਲੱਗੇ ਨੇ। ਉਹਨਾਂ ਦਾ ਕੰਸਰਨ ਕੀ ਆ? ਇਹ ਫਾਲਤੂ ਖਰਚ ਜੋ ਕਰਦਾ, ਇਹ ਟਪੂਸੀ ਮਾਰਦਾ ਇਧਰੋਂ। ਅੱਜ ਇੱਥੇ ਆਉਣਾ ਚਾਹੀਦਾ ਸੀ ਕਿਸੇ ਨੂੰ, ਜਿਹੜਾ ਇਲੈਕਸ਼ਨ ਦੇ ਵਿੱਚ ਖਲੋਤਾ ਆਪ ਵੱਲੋਂ, ਉਹ ਇੱਥੇ ਆਉਂਦਾ ਬਈ ਮੈਂ ਮੈਂ ਜਿਤਾਊਂ। ਕਿਉਂ ਨਹੀਂ ਲੋਕ ਪੁੱਛਦੇ ਤੁਹਾਡੇ ਚੈਨਲ ਲਈ? ਮੈਂ ਨਾ ਵੀ ਜਿਹੜੀ ਪੰਜਾਹ ਹਜ਼ਾਰ ਨੌਕਰੀ ਆ ਉਹਦੀ ਲਿਸਟ ਜਾਰੀ ਕਰੇ, ਜਿਹੜੇ ਕਰਜ਼ੇ ਮਾਫ ਉਹਦੀ ਲਿਸਟ ਜਾਰੀ ਕਰੇ, ਜਿਹੜੇ ਇਹਨਾਂ ਨੇ ਹੁਣ ਤੱਕ ਮੁਲਾਜ਼ਮਾਂ ਪੈਨਸ਼ਨ ਕੋ ਦਿੱਤਾ ਉਹਦੀ ਲਿਸਟ ਕਿਉਂ ਨਹੀਂ ਜਾਰੀ ਕਰਦੇ? ਬੜੇ ਬੜੇ ਬੋਰਡ ਲਾਏ, ਐਉਂ ਕਰਦਾ। ਅਸੀਂ ਤੁਰੇ ਜਦੋਂ ਸਾਡੇ ਸਾਹਮਣੇ ਨਸ਼ਾ ਵਿਕਣ ਡਿਆ, ਪੁਲਿਸ ਵਾਲੇ ਲਾਗੇ ਖਲੋਤੇ ਸੀਗੇ, ਕਿਸਾ ਕੁਛ ਨਹੀਂ ਹੋਇਆ। ਲਫਾਫੇ ਬਾਜ਼ੀਆ ਨਾਟਕ ਕਰਦਾ ਸੀਗਾ, ਕਮੇਡੀਅਨ ਹੈਗਾ, ਕਮੇਡੀਅਨ ਕਰਕੇ ਨੇ ਚੱਲ ਜਾਣਾ ਔਰ ਅਸੀਂ ਪੰਜਾਹ ਸਾਲ ਪਿੱਛੇ ਚੱਲ ਗਏ। ਅਸੀਂ ਰੋਲਣ ਡਏ ਸੜਕਾਂ ਤੇ, ਸਾਡੀ ਸਾਰ ਕੌਣ ਲਊਗਾ? ਲੈਣੀ ਸਰਕਾਰ ਨੇ ਆ। ਅੱਜ ਸਰਕਾਰ ਉੱਥੇ ਸਾਨੂੰ ਰੋਕਣ ਲਈ, ਅਸੀਂ ਤਿੰਨ ਤਿੰਨ ਕਿਲੋਮੀਟਰ ਤੁਰ ਕੇ ਆਏ ਗੱਡੀਆਂ ਉੱਥੇ ਲਾ ਕੇ। ਇਹ ਕੀ ਸਰਕਾਰ ਦਾ? ਕਿਉਂ ਨਹੀਂ ਇਹ ਸਾਡੇ ਸਾਨੂੰ ਸੱਦਦੀ? ਅੱਠ ਮੀਟਿੰਗਾਂ ਦੇ ਕੇ ਭਗਵੰਤ ਮਾਨ ਦੂਜੇ ਬੂਹੇ ਰਾਹੀਂ ਨਿਕਲ ਜਾਂਦਾ। ਗੱਲਬਾਤ ਟੇਬਲ ਟਾਕ ਹੋਣੀ ਚਾਹੀਦੀ ਆ, ਮਸਲੇ ਹੱਲ ਹੋਣੇ ਚਾਹੀਦੇ ਆ। ਸਾਡੀ ਵੱਲੋਂ ਜੇ ਇਹਨਾਂ ਨੂੰ ਫਾਲਤੂ ਖਰਚ ਵਾਸਤੇ ਪੈਸੇ ਹੈਗੇ, ਸਾਡੇ ਵਾਸਤੇ ਕਿਉਂ ਨਹੀਂ ਪੈਸਾ ਹੈਗਾ? ਔਰ ਇਹਨਾਂ ਸਾਨੂੰ ਰਿਟਰਨ ਦਿੱਤਾ, ਇਹਨਾਂ ਹੀ ਹਰਪਾਲ ਚੀਮੇ ਹੋਣਾ ਵਿਧਾਨ ਸਭਾ 'ਚ ਰਿਟਰਨ ਲਿਖ ਕੇ ਦਿੱਤਾ ਵਾ ਵੀ ਅਸੀਂ ਆਏ ਤੇ ਅਸੀਂ ਦਵਾਂਗੇ, ਲੇਕਿਨ ਉਹ ਵੀ ਆਣ ਕੇ ਮੀਟਿੰਗ ਕਰਦੇ ਨੇ। ਜਦੋਂ ਕਿਸੇ ਚੀਜ਼ ਨੂੰ, ਕਿਸੇ ਮੰਗ ਨੂੰ ਤਾਰਪੀਡੋ ਕਰਨਾ ਹੋਵੇ ਤਾਂ ਇੱਕ ਕਮੇਟੀ ਬਣਾ ਦਿੰਦੇ। ਇੱਕ ਇਹਨਾਂ ਕਮੇਟੀ ਬਣਾਤੀ ਆ, ਸਬ ਕਮੇਟੀ, ਉਹ ਜਾਓ ਚਾਹ ਪੀਓ ਤੇ ਵਾਪਸ ਆ ਜਾਓ। ਕਰੋ ਸਵਾਲ।
ਅੱਛਾ, ਕਿਹਾ ਜਾਂਦਾ ਹੈ ਕਿ ਇੰਨੇ ਧਰਨੇ ਲਾਏ ਆ, ਪੈਨਸ਼ਨਾਂ ਪਹਿਲੇ ਸੀਗੀਆਂ ਅਕਾਲੀ ਦਲ ਕਾਂਗਰਸ ਦੇ ਸਰਕਾਰ ਟਾਈਮ ਤੇ ਹੀ ਸੀਗੀਆਂ ਤੁਹਾਡੀ ਪੈਨਸ਼ਨਾਂ?
ਸਾਨੂੰ ਪੈਨਸ਼ਨਾਂ ਜਿਹੜੀਆਂ ਵਾ ਇਹ ਉੱਨੀ ਸੌ ਬਿਆਸੀ ਤੋਂ ਮਿਲਣ ਡਈਆਂ।
ਹਾਂ।
ਇਹ ਸੁਪਰੀਮ ਕੋਰਟ ਦੇ
ਇਹ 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 ਇੱਕ ਸ- ਅਹ ਸਾਨੂੰ ਜਾਣਕਾਰੀ ਦਿਓ, ਇਹ ਰੱਦ ਕੀਤੀਆਂ ਗਈਆਂ, ਬੰਦ ਹੀ ਕਰਤੀਆਂ?
ਜਿਹੜੇ ਤੇ ਅਸੀਂ ਪਹਿਲ ਦੋ ਹਜ਼ਾਰ ਚਾਰ ਤੋਂ ਬਾਅਦ ਬੰਦ ਆ, ਜਿੰਨੇ ਦੋ ਹਜ਼ਾਰ ਚਾਰ ਤੋਂ ਬਾਅਦ ਆਏ ਆ, ਕੇਂਦਰ ਸਰਕਾਰ ਨੇ ਬੰਦ ਕੀਤੀ ਤੇ ਨਾਲ ਇਹਨਾਂ ਨੇ ਇਹਨਾਂ ਨੇ ਬੰਦ ਕਰਤੀ। ਪੰਜਾਬ ਸਰਕਾਰ ਨੇ ਐਨਪੀਐਸ ਲਾਤੀ। ਅਸੀਂ ਓਪੀਐਸ ਦੇ ਵਿੱਚ ਆ, ਅਸੀਂ ਪੁਰਾਣੀ ਪੈਨਸ਼ਨ ਲੈਨੇ ਆ, ਸਾਨੂੰ ਸਰਕਾਰ ਕਿਸੇ ਨੇ ਪੈਨਸ਼ਨ ਨਹੀਂ ਦਿੱਤੀ। ਉੱਨੀ ਸੌ ਬਿਆਸੀ ਸੁਪਰੀਮ ਕੋਰਟ ਦੇ ਜੱਜਾਂ ਦੀ ਜੱਜਮੈਂਟ ਆ ਵੀ ਇਹ ਪੈਨਸ਼ਨ ਨੇ ਤੇਤੀ ਸਾਲ ਪੈਂਤੀ ਸਾਲ ਜੌਬ ਕੀਤੀ, ਖੈਰਾਤ ਨਹੀਂ, ਇਹਨਾਂ ਨੂੰ ਪੈਨਸ਼ਨ ਦਿਓ। ਇਹ ਜੱਜਾਂ ਦੇ ਬਿਹਾਫ ਤੇ ਸਾਨੂੰ ਮਿਲਣ ਡਈ ਆ, ਨਹੀਂ ਤੇ ਸਾਨੂੰ ਇਹ ਧੇਲੀ ਨਾ ਦੇਣ।
ਮਲਾ ਅੱਜ ਤੱਕ ਅਧਿਆਪਕਾਂ ਨੂੰ ਤਨਖਾਹ ਨਹੀਂ ਮਿਲੀ, ਸਾਡੇ ਬਕਾਏ ਪਏ ਨੇ, ਮਤਲਬ ਉਹ ਆਂਦੇ ਪੈਸਾ ਹੈ ਨਹੀਂ। ਸਾਡੇ ਮੈਡੀਕਲ ਬਿੱਲ ਜਿਹੜੇ ਅਸਾਂ ਉੱਤੇ ਲਾਏ ਨੇ ਪੰਜ ਪੰਜ ਲੱਖ, ਉਹਦਾ ਦੋ ਲੱਖ ਮਿਲਣਾ ਤੇ ਤਿੰਨ ਤਿੰਨ ਸਾਲ ਹੋ ਗਏ ਔਰ ਉਹ ਵੀ ਕੁਛ ਨਹੀਂ, ਉਹਦਾ ਪੈਸਾ ਹੀ ਆਂਦੇ ਹੈ ਨਹੀਂਗਾ।
ਅੱਛਾ, ਧਰਨਾ ਲੁਧਿਆਣੇ ਦੇ ਵਿੱਚ ਕਿਉਂ ਲਾਇਆ?
ਬਾਈ ਇਲੈਕਸ਼ਨ ਕਰਕੇ ਲੋਕਾਂ ਨੂੰ ਦੱਸਣਾ ਵੀ ਮਿੱਤਰ ਜੀ ਪੁੱਛੋ ਇਹਨੂੰ, ਸਵਾਲ ਕਰੋ ਨਾ ਜੇ ਕੋਈ ਆਉਂਦਾ ਤੁਹਾਡੇ ਤੇ। ਬਈ ਲੋਕਾਂ ਨੂੰ ਅਸੀਂ ਦੱਸਣ ਡਏ ਆ ਨਾ, ਗਲੀ ਗਲੀ ਜਾਵਾਂਗੇ ਬਈ ਜੇ ਕੋਈ ਕੈਂਡੀਡੇਟ ਉਹਦਾ ਹੈਲਪਰ ਜਾਂ ਕੋਈ ਆਉਂਦਾ ਉਹਨੂੰ ਪੁੱਛੋ ਵੀ ਨੌਕਰੀ ਕਿਹਨੂੰ ਦਿੱਤੀ, ਪੰਜਾਹ ਹਜ਼ਾਰ ਰੁਪਇਆ, ਕੋਈ ਲਿਸਟ ਅਖਬਾਰ 'ਚ ਜਾਰੀ ਕਰੋ, ਕੋਈ ਟੀਵੀ ਤੇ ਜਾਰੀ ਕਰੋ, ਕਰਜ਼ੇ ਕਿਹਦੇ ਮਾਫ ਕੀਤੇ ਨੇ, ਕਿੰਨਾ ਤੁਸੀਂ ਕਰਜ਼ਾ ਲੈ ਰਹੇ ਜੋ, ਕਿਹਦੀ ਕਿਹਦੀ ਸੈਟੀਸਫੈਕਸ਼ਨ ਹੋਈ ਹੈ।
ਆਇਆ ਕੋਈ? ਕਹਿੰਦੇ ਬਿਜਲੀ ਫ੍ਰੀ ਕੀਤੀ, ਸਿੱਖਿਆ ਕ੍ਰਾਂਤੀ ਦਿੱਤੀ, ਲੋਕਾਂ ਨੂੰ ਜਿਹੜੇ ਬੇਰੋਜ਼ਗਾਰ ਸੀ ਰੋਜ਼ਗਾਰ ਦਿੱਤਾ, ਯੁੱਧ ਨਸ਼ਾ ਵਿਰੁੱਧ ਨਸ਼ਾ ਖਤਮ ਕੀਤਾ, ਇਹੀ ਹੈ।
ਬਿਲਕੁਲ ਗਲਤ ਹੈ। ਵੇਖੋ ਤੁਸੀਂ ਤੁਸੀਂ
ਤੁਸੀਂ ਤੁਸੀਂ ਤੁਸੀਂ ਪਿੰਡਾਂ 'ਚ ਰਹਿੰਦੇ ਹੋ ਹਨਾ, ਤੁਸੀਂ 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 ਆਮ ਆਮ ਜਨਤਾ ਹੋ ਹਨਾ, ਤੁਸੀਂ ਲੋਕਾਂ ਨੂੰ ਦੱਸੋ ਕਿ ਕਿੰਨਾ ਕੁ ਕੀ ਹੋ ਰਿਹਾ ਵਾ, ਆਮ ਆਦਮੀ ਪਾਰਟੀ ਕੀ ਕਰ ਰਹੀ ਹੈ?
ਪਿੰਡਾਂ 'ਚ ਆ ਆਮ ਆ ਬਿਜਲੀ ਦੀ ਤੁਸੀਂ ਆਨੇ ਮਾਫ ਕੀਤੀ ਆ, ਤੁਸੀਂ ਮੇਰੇ ਬੱਚਿਆਂ ਬਰਾਬਰ ਜੋ, ਤੁਹਾਨੂੰ ਜੌਬ ਕਿੱਥੋਂ ਮਿਲੂ? ਮੈਂ ਐਸੀ ਕੋ ਬੈਠਾ ਸਾਂ, ਮੇਰੇ ਘਰ ਦੀ ਬਿਜਲੀ ਖਰਾਬ ਹੋ ਗਈ, ਉਹ ਮੈਨੂੰ ਕਹਿੰਦਾ ਪ੍ਰਧਾਨ ਜੀ ਬੰਦਾ ਕੋਈ ਨਹੀਂ ਹੈਗਾ। ਸ਼ਾਮ ਨੂੰ ਪੰਜ ਵਜੇ ਜੇਈ ਆਣ ਕੇ ਜੋੜ ਲਾ ਕੇ ਗਿਆ। ਜਦੋਂ ਫ੍ਰੀ ਦੇਣਾ ਤੁਸੀਂ ਸਸਤੀ ਕਰੋ ਨਾ, ਬਿੱਲ ਮੈਂ ਵੀ ਦੇਵਾਂ ਤੁਸੀਂ ਵੀ ਦਵੋ, ਇਹ ਵੀ ਦੇਣ, ਹਰ ਬੰਦਾ ਥੋੜਾ ਥੋੜਾ ਬਿੱਲ ਦੇਵੇ। ਸਾਡੇ ਬੱਚਿਆਂ ਨੂੰ ਰੁਜ਼ਗਾਰ ਕਿਉਂ ਨਹੀਂ ਮਿਲਣ ਡਿਆ? ਇਹ ਆ ਵੀ ਆ ਵਾ ਬੱਸਾਂ ਦੇ ਵਿੱਚ ਆ, ਤੁਸੀਂ ਸੱਠ ਸਾਲ ਤੋਂ ਉੱਪਰ ਅੱਧਾ ਕਰ ਦਿਓ, ਲੋਕਾਂ ਨੂੰ ਸਹੂਲਤ ਦਿਓ, ਪਰ ਇਹ ਨਾ ਦਿਓ ਵੀ ਤੁਸੀਂ ਮੰਗਤੇ ਬਣਾ ਕੇ ਰੱਖ ਦਿਓ ਤੇ ਅੱਜ ਤੁਹਾਨੂੰ ਨੌਕਰੀ ਨਹੀਂ ਮਿਲ ਸਕਦੀ ਭਾਵੇਂ ਕੁਛ ਹੋ ਜੇ। ਤੁਸੀਂ ਕਿਉਂ ਤੁਰੇ ਫਿਰਨ ਡਏ ਆ? ਇਸ ਸਟਰਗਲ ਕਰਨ ਡਏ ਆ ਨਾ ਆਪਣੀ ਲਾਈਫ ਵਾਸਤੇ। ਜੇ ਗਵਰਨਮੈਂਟ ਜੌਬ ਨਿਕਲਣਾ, ਹਾਲੇ ਤੱਕ ਦੋ ਹਜ਼ਾਰ ਬਾਈ ਤੋਂ ਲੈ ਕੇ ਸਿਰਫ ਇਹ ਕਹਿੰਦਾ ਸੀ ਦਸ ਹਜ਼ਾਰ ਪੁਲਿਸ ਮੁਲਾਜ਼ਮ ਇੱਕ ਦੀ ਨਿਕਲੀ ਆ, ਇੱਕ ਐਡ ਦਹਾਂ ਇੰਨੇ ਚੌਂ ਸਾਲਾਂ ਚ ਆਈ ਆ। ਇਹ ਕੋਈ ਐਡ ਦੱਸੋ ਕਿਤੇ ਪੜੀ ਹੋਵੇ ਤੁਸੀਂ ਵੀ ਜੌਬ ਨਿਕਲੀ ਆ। ਜੇ ਐਡ ਨਹੀਂ ਆਉਂਦੀ ਤੇ ਪੰਜਾਹ ਹਜ਼ਾਰ ਕਿਹਦੀ ਨਿ- ਕਿਹਨੂੰ ਦੇਤੀ ਇਹਨੇ?
ਇਹ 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 ਬੋਰਡ ਲਾਏ ਹੋਏ ਨੇ, ਇਹ ਬੋਰਡ ਕਾਹਦੇ ਵਾਸਤੇ ਲਾਏ ਨੇ?
ਲੋਕਾਂ ਨੂੰ ਮੂਰਖ ਬਣਾਉਣ ਵਾਸਤੇ। ਬਸ ਉਹ ਜੋ ਸਕਿੱਟਾਂ ਆਪਾਂ ਪਹਿਲਾਂ ਖੇਡਦੇ ਸਾਂ ਉਹ ਕਰਕੇ ਪੰਜ ਸਾਲ ਉਹਨਾਂ ਨੂੰ ਪਤਾ ਵੀ ਸਾਨੂੰ ਕਿਸੇ ਨੇ ਪੁੱਛਣਾ ਨਹੀਂਗਾ।
ਅੱਛਾ, ਲਿਖਿਆ ਕੀ ਹੈ ਮਾੜਾ ਦੇਖੋ, ਦੱਸੋ ਦੱਸੋ ਤੁਸੀਂ ਮਾੜਾ ਜਿਹਾ ਕੀ ਲਿਖਿਆ ਕੀ ਹੈ?
ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ।
ਹੋਏ ਕੰਮ
ਕਰਪਸ਼ਨ ਅੱਗੇ ਨਾਲੋਂ ਵੱਧ ਗਈ, ਕੋਈ ਕੰਮ ਨਹੀਂ
ਕਾ ਉੱਥੇ ਲਿਖਿਆ ਕੰਮ ਹੋਣਗੇ ਲਗਾਤਾਰ,
ਲਗਾਤਾਰ ਤਾਂ ਹੀ ਹੋਣਗੇ ਨਾ ਜੇ ਨਹੀਂ ਹੋ ਰਹੇ, ਜੇ ਸਾਫ ਸੁਥਰਾ ਕੋਈ ਵੀ ਨਹੀਂ ਹੋ ਰਹੇ, ਕੁਛ ਕੰਮ ਕੋਈ ਨਹੀਂ ਹੋ ਰਹੇ।
ਹੋ ਰਹੇ ਕੰਮ? ਕਿਹੜੇ ਕੰਮ ਹੋ ਰਹੇ ਫਿਰ?
ਔਰ ਜਿੰਨੇ ਇਹਨਾਂ ਦੇ ਹੈਗੇ ਨੇ ਪੋਲੀਟੀਕਲ, ਜਿੰਨੇ ਇਹਨਾਂ ਦੇ ਬਾਨਵੇਂ ਨੇ, ਉਹ ਤੁਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ, ਕਿਸੇ ਦਾ ਕੋਈ ਘਪਲਾ, ਕਿਸੇ ਦਾ ਕੋਈ ਘਪਲਾ, ਕਿਸੇ ਦਾ ਕੋਈ ਕ ਉਹਨਾਂ ਨੂੰ ਪਤਾ ਨੈਕਸਟ ਟਾਈਮ ਅਸੀਂ ਅਸੀਂ ਨਹੀਂ ਆ ਰਹੇ, ਅਸੀਂ ਨਹੀਂ ਨੈਕਸਟ ਟਾਈਮ ਆ ਰਹੇ ਤੇ ਅਸੀਂ ਵੱਧ ਤੋਂ ਵੱਧ ਅਸੀਂ ਆਪਣਾ ਜਿਹੜਾ ਘਰ ਭਰ ਲਈਏ ਤਾਂ ਕਿ ਆਉਣ ਵਾਲਾ ਸਮਾਂ ਸਾਡਾ ਰਹੇ। ਜਨਤਾ ਮਰਦੀ ਸੀ, ਮਰਦੀ ਹੈ ਤੇ ਮਰੇਗੀ।
ਇਹਨਾਂ ਨੂੰ ਕੋਈ ਫਰਕ?
ਇਹਨਾਂ ਨੇ ਇਹਨਾਂ ਨੂੰ ਇਹਨਾਂ ਦੇ ਬਾਹਰ ਚੱਲ ਜਾਣਾ, ਭੱਜਣਾ, ਨਿਕਲ ਜਾਣਾ। ਇਹਨਾਂ ਦੇ ਬੱਚੇ ਬਾਹਰ ਨੇ, ਜਿੰਨਾ ਪੈਸਾ ਜਦੋਂ ਬਾਹਰ ਬਾਹਰ ਟਰਾਂਸਫਰ ਕਰੀ ਜਾਂਦੇ ਨੇ। ਤੁਸੀਂ ਦੱਸੋ, ਤੁਸੀਂ ਪੱਤਰਕਾਰ, ਇੱਕ ਚੰਗੇ ਪੱਤਰਕਾਰ ਜੋ, ਕਿੰਨੀ ਕੁ ਡਿਵ- ਤਿੰਨਾਂ ਸਾਢੇ ਤਿੰਨਾਂ ਸਾਲ ਲੁਧਿਆਣੇ ਦੀ ਡਿਵੈਲਪਮੈਂਟ ਹੋ ਗਈ, ਹੋਈ ਕੋਈ ਫਰਕ ਪਿਆ ਤੁਹਾਨੂੰ? ਐਲੀਵੇਟ ਰੋਡ ਵੀ ਲੋਨ ਤੇ, ਸਾਰਾ ਕੁਝ ਲੋਨ ਤੇ। ਫਿਰ ਸਰਕਾਰ ਦੀ ਇਨਕਮ, ਅਸੀਂ ਮਾਫੀਆ ਕਾ ਬੰਦ ਕਰ ਦਾਂਗੇ, ਅਸੀਂ ਇਹਦੇ ਤੋਂ ਇੰਨਾ ਲੀਕਰ ਤੋਂ ਇੰਨਾ ਲੈ ਲਾਂਗੇ ਅਸੀਂ।
ਅੱਛਾ, ਕਈਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਮਨੀ ਚੋਣਾਂ ਤੱਕ ਹੀ ਇਹ ਵਾਰਦਾਤਾਂ ਬੰਦ ਨੇ।
ਵਾਰਦਾਤ ਬੰਦ ਕਿਤੇ? ਸਾਡਾ ਹੀ ਅਸੀਂ ਸਾਡਾ ਤਰਨਤਾਰਨ ਅੰਮ੍ਰਿਤਸਰ ਇਲਾਕਾ ਰੋਜ਼ ਹੋਣ ਡਈਆਂ।
ਅੱਛਾ।
ਬਹੁਤ ਜ਼ਿਆਦੀਆਂ। ਪ੍ਰੋਬਲਮ ਇਹ ਪੈ ਗਈ ਆ ਕਿ ਸਾਰੇ ਜਿਹੜੀ ਅਖਬਾਰਾਂ ਵਾ ਉਹ ਜ਼ਿਲ੍ਹੇ ਵਾਈਜ਼ ਦੇ ਰਹੀਆਂ। ਲੁਧਿਆਣੇ ਦੀ ਤਰਨਤਾਰਨ ਅੰਮ੍ਰਿਤਸਰ ਨਹੀਂ ਜਾਂਦੀ, ਅੰਮ੍ਰਿਤਸਰ ਦੀ ਲੁਧਿਆਣੇ ਖਬਰ ਨਹੀਂ ਆਉਂਦੀ ਕੋਈ। ਅੱਗੇ ਨੂੰ ਦਸ ਗੁਣਾ ਵਧੀ ਨਸ਼ਾ, ਅੱਗੇ ਨੂੰ ਪੰਜਾਹ ਗੁਣਾ ਕਰਪਸ਼ਨ, ਜਿੱਥੇ ਹਜ਼ਾਰ ਚੱਲਦਾ ਉੱਥੇ ਪੰਜ ਹਜ਼ਾਰ ਹੋ ਗਿਆ ਸ਼ਰੇਆਮ। ਰੋਜ਼ ਤੁਸੀਂ ਵੇਂਦੇ ਜੋ। ਹੁਣ ਮੀਡੀਆ ਦਾ ਯੁੱਗ ਆ, ਸੋਸ਼ਲ ਮੀਡੀਆ ਸਾਰਾ ਕੁਝ ਬਾਹਰ ਕੱਢਦਾ, ਕਿੱਦਾਂ ਪੁਲਿਸ ਮੁਲਾਜ਼ਮ ਫੜੇ ਜਾਂਦੇ ਨੇ, ਕਿੱਦਾਂ ਪਟਵਾਰੀ ਫੜੇ ਜਾਂਦੇ ਨੇ, ਕਿੱਦਾਂ ਤਹਿਸੀਲਦਾਰ ਫੜੇ ਜਾਂਦੇ ਨੇ। ਜੇ ਇਹੋ ਹੀ ਹਾਲ ਰਿਹਾ, ਇਸ ਪੰਜਾਬ ਦਾ ਸੱਤਿਆਨਾਸ਼ ਕਰਕੇ ਜਾਣਗੇ। ਅਸੀਂ ਲੋਕਾਂ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ, ਆਪਣੀ ਅਗਲ ਨਸਲ ਨੂੰ ਬਚਾਉਣਾ ਤੇ ਇਹਨਾਂ ਨੂੰ ਬਾਏ ਬਾਏ ਜ਼ਰੂਰ ਕਰਨਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜਾਣਕਾਰੀ ਦੇਣ ਦੇ ਲਈ। ਇਹ ਸੀਗੇ ਅ, ਤਰਨ ਤਾਰਨ ਤੋਂ ਆਏ ਸੀਗੇ ਤੇ ਤਮਾਮ ਲੋਕ ਹਰ ਇੱਕ ਉਸ ਪੰਜਾਬ ਦੇ ਕੋਨਿਆਂ ਚੋਂ ਆਏ ਨੇ ਜੋ ਕਿ ਤਕਲੀਫ 'ਚ ਨੇ ਇਸ ਵਕਤ। ਇਹਨਾਂ ਦਾ ਕਹਿਣਾ ਹੈ ਕਿ ਜਿਮਨੀ ਚੋਣਾਂ ਹੋਣ ਜਾ ਰਹੀਆਂ ਲੁਧਿਆਣਾ ਦੇ ਵਿੱਚ ਤੇ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਆਮ ਆਦਮੀ ਪਾਰਟੀ ਜਿਹੜੇ ਉਮੀਦਵਾਰ ਨੇ ਜਾਂ ਕੋਈ ਵੀ ਉਮੀਦਵਾਰ ਹੈ, ਵੋਟ ਸੋਚ ਸਮਝ ਕੇ ਦਈਓ ਕਾ- ਤਾਂ ਕਾ- ਅ, ਤਾਂ ਕਿ ਕੱਲ ਨੂੰ ਤੁਹਾਡੇ ਪੰਜਾਬ ਨੂੰ ਜਾਂ ਤੁਹਾਡੇ ਹਲਕੇ ਨੂੰ ਜਾਂ ਤੁਹਾਡੇ ਸਿਟੀ ਨੂੰ ਜਾਂ ਸ਼ਹਿਰ ਨੂੰ ਸੁਧਾਰ ਸਕੇ। ਇਹ ਹੁਣ ਤੁਹਾਡੇ ਹੱਥ ਹੈਗਾ ਵਾ ਕਿ ਵੋਟ ਰਾਜਾ ਨੂੰ ਦੇਣੀ ਹੈ ਕਿਆ ਜਾਂ ਜਿਹੜੇ ਐਸ਼ ਕਰਨ ਵਾਲੇ ਰਾਜਿਆਂ ਨੂੰ ਦੇਣੀ ਹੈ ਜਾਂ ਬਾਹਰਲੇ ਜਿਹੜੇ ਅ, ਦਿੱਲੀ, ਰਾਜਸਥਾਨ ਜਾਂ ਕਿਤੇ ਹੋਰ ਦੇ ਰਾਜੇ ਆ ਉਹਨਾਂ ਨੂੰ ਦੇਣੀ ਹੈ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੀ ਤੇਈ ਅ, ਜੂਨ ਨੂੰ ਦੇਖਣਾ ਇਹ ਹੋਏਗਾ ਕਿ ਪ੍ਰਜਾ ਜਿਹੜੀ ਕੀ ਹੈ ਕਿਹੜਾ ਰਾਜਾ ਚੁਣਦੀ ਹੈ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੁਵਮ ਬੇਰੀ ਰਿਪੋਰਟ। ਧੰਨਵਾਦ।